ਇਸ ਦੁਨੀਆ 'ਚ ਵਿਆਹ ਤਾਂ ਕਈ ਤਰ੍ਹਾਂ ਦੇ ਹੁੰਦੇ ਨੇ। ਹਰ ਕੋਈ ਆਪਣਾ ਵਿਆਹ ਯਾਦਗਾਰ ਤੇ ਸਭ ਤੋਂ ਖਾਸ ਬਣਾਉਣਾ ਚਾਹੁੰਦਾ ਹੈ, ਪਰ ਕਈ ਵਾਰ ਸਥਿਤੀ ਅਜਿਹੀ ਹੋ ਜਾਂਦੀ ਹੈ ਕਿ ਅਜਿਹੇ ਮੌਕੇ ਨਾ ਚਾਹੁੰਦੇ ਹੋਏ ਵੀ ਲੋਕਾਂ ਦੇ ਮਨਾਂ 'ਚ ਬੈਠ ਜਾਂਦੇ ਨੇ। ਇਸੇ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਪੰਜਾਬ ਦੇ ਮੋਗਾ ਜ਼ਿਲ੍ਹੇ ਤੋਂ, ਜਿੱਥੇ ਫੇਸਬੁੱਕ ਤੇ ਹੋਈ ਦੋਸਤੀ ਮਗਰੋਂ ਜਦੋਂ ਗੱਲ ਵਿਆਹ ਤੱਕ ਪਹੁੰਚ ਗਈ ਤਾਂ ਫਿਰ ਵਿਆਹ ਵਾਲੇ ਦਿਨ ਜੋ ਹੋਇਆ, ਦੇਖ ਸੁਣ ਸਭ ਹੈਰਾਨ ਰਹਿ ਗਏ। ਅਸਲ 'ਚ ਜ਼ਿਲ੍ਹਾ ਜਲੰਧਰ ਦੇ ਰਹਿਣ ਵਾਲੇ ਦੀਪਕ ਕੁਮਾਰ ਪੁੱਤਰ ਪ੍ਰੇਮ ਚੰਦ ਵਾਸੀ ਪਿੰਡ ਮੰਡਿਆਲਾ ਤਹਿਸੀਲ ਨਕੋਦਰ, ਜੋ ਕਿ ਦੁਬਈ 'ਚ ਕੰਮ ਕਰਦਾ ਹੈ, ਦੀ ਸੋਸ਼ਲ ਮੀਡੀਆ ਤੇ ਮੋਗਾ ਦੀ ਰਹਿਣ ਵਾਲੀ ਇੱਕ ਮਨਪ੍ਰੀਤ ਕੌਰ ਨਾਂ ਦੀ ਕੁੜੀ ਨਾਲ ਦੋਸਤੀ ਹੋ ਗਈ। ਕੁਝ ਸਮੇਂ ਬਾਅਦ ਇਹ ਦੋਸਤੀ ਇੰਨੀ ਡੂੰਘੀ ਹੋ ਗਈ ਕਿ ਗੱਲ ਵਿਆਹ ਤੱਕ ਪਹੁੰਚ ਗਈ, ਪਰ ਇਸੇ ਦੌਰਾਨ ਨਾ ਤਾਂ ਉਹ ਇੱਕ ਦੂਜੇ ਨੂੰ ਮਿਲੇ ਤੇ ਨਾ ਹੀ ਕਿਸੇ ਨੇ ਇੱਕ ਦੂਜੇ ਨੂੰ ਦੇਖਿਆ। ਇਸ ਮਗਰੋਂ ਜਦੋਂ ਪੂਰੇ ਚਾਵਾਂ ਨਾਲ ਦੀਪਕ ਕੁਮਾਰ ਬਰਾਤ ਲੈ ਕੇ ਮਨਪ੍ਰੀਤ ਕੌਰ ਦੇ ਦੱਸੇ ਅਨੁਸਾਰ ਦੁਪਹਿਰ ਬਾਰਾਂ ਵਜੇ ਦੇ ਕਰੀਬ ਮੋਗਾ ਪੁੱਜ ਗਏ। ਇਸ ਮਗਰੋਂ ਬਹੁਤ ਪੁੱਛ ਪੜਤਾਲ ਕਰਨ ਮਗਰੋਂ ਜਦੋਂ ਉਹਨਾਂ ਨੂੰ ਰੋਜ਼ ਗਾਰਡਨ ਨਾਂ ਦਾ ਪੈਲਸ ਨਾ ਮਿਲਿਆ ਤਾਂ ਉਹ ਇਹ ਜਾਣ ਕੇ ਹੈਰਾਨ ਹੋ ਗਏ ਕਿ ਮੋਗਾ 'ਚ ਇਸ ਨਾਂ ਦਾ ਤਾਂ ਕੋਈ ਪੈਲਸ ਹੀ ਨਹੀਂ। ਜਦੋਂ ਉਸਨੇ ਕੁੜੀ ਮਨਪ੍ਰੀਤ ਨੂੰ ਫੋਨ ਕੀਤਾ ਤਾਂ ਉਸਨੇ ਸਿਰਫ ਇੰਨਾ ਹੀ ਕਿਹਾ ਕਿ ਤੁਸੀਂ ਇੱਥੇ ਹੀ ਰੁਕੋ, ਅਸੀਂ ਤੁਹਾਨੂੰ ਲੈਣ ਆ ਰਹੇ ਹਾਂ। ਬਸ ਇਸ ਤੋਂ ਬਾਅਦ ਕੀ ਸੀ, ਉਹਨਾਂ ਦਾ ਫੋਨ ਬੰਦ ਹੋ ਗਿਆ। ਜਦੋਂ ਲਾੜਾ ਸੌ ਦੇ ਕਰੀਬ ਬਰਾਤੀਆਂ ਨੂੰ ਲੈ ਕੇ ਭੁੱਖਾ ਪਿਆਸਾ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਲੋਹਾਰਾ ਚੌਂਕ 'ਚ ਖੜਾ ਰਿਹਾ ਤਾਂ ਕੁੜੀ ਦੀ ਕੋਈ ਖਬਰ ਸਾਰ ਨਾ ਆਈ, ਤਾਂ ਆਖਰ ਛੇ ਵਜੇ ਉਹਨਾਂ ਨੇ ਥਾਣੇ 'ਚ ਰਿਪੋਰਟ ਦਰਜ ਕਰਵਾਈ।
ਪੈਲਸ ਪਹੁੰਚੇ ਸੀਗੇ ਤੁਸੀਂ?
ਛੇ ਦਾ ਪੈਲਸ ਨਹੀਂ ਪਹੁੰਚੇ ਭਾਈ, ਪਹੁੰਚੇ ਨਹੀਂ। ਸਾਨੂੰ ਕਹੀ ਜਾਂਦੇ ਆਉਂਦੇ ਤੁਹਾਨੂੰ ਲੈ ਕੇ ਜਾਂਦੇ ਹਾਂ, ਅੱਗੇ ਲੈ ਕੇ ਜਾਂਦੇ ਹਾਂ।
ਪੈਲਸ ਕਿਹੜਾ ਦੱਸਿਆ ਸੀਗਾ?
ਰੋਜ਼ ਗਾਰਡਨ।
ਹੈਗਾ ਇੱਥੇ ਕੋਈ ਪੈਲਸ?
ਇੱਥੇ ਅਸੀਂ ਸਭ ਨੂੰ ਪੁੱਛਿਆ, ਕੋਈ ਕਹਿੰਦਾ ਇੱਥੇ ਰੋਜ਼ ਗਾਰਡਨ ਪੈਲਸ ਹੀ ਨਹੀਂ ਹੈਗਾ ਕੋਈ ਵੀ।
ਕਿਵੇਂ ਵਿਆਹ ਕਿਵੇਂ ਹੋਇਆ ਸੀਗਾ, ਗੱਲਬਾਤ ਕਿਵੇਂ ਹੋਈ ਲੜਕੀ ਨਾਲ?
ਭਾਈ ਇੰਸਟਾਗ੍ਰਾਮ 'ਤੇ ਹੋਈ ਨਾ।
ਤੁਸੀਂ ਕਿੱਥੇ ਰਹਿੰਦੇ ਸੀ?
ਮੈਂ ਵਿਦੇਸ਼ ਹੀ ਸੀਗਾ ਦੁਬਈ।
ਕਿੰਨੀ ਦੇਰ ਤੋਂ?
ਮੈਨੂੰ ਭਾਈ ਪੰਜ ਛੇ ਸਾਲ ਹੋ ਗਏ ਆ।
ਛੇ ਸਾਲ ਤੋਂ ਤੁਸੀਂ ਦੁਬਈ ਰਹਿੰਦੇ ਹੋ।
ਹਾਂਜੀ।
ਤੇ ਗੱਲ ਕਿਵੇਂ ਹੋਈ ਸੀ ਲੜਕੀ ਨਾਲ?
ਗੱਲ ਇੰਸਟਾਗ੍ਰਾਮ 'ਤੇ ਹੋਈ ਸੀਗੀ ਭਾਈ।
ਕਦੇ ਦੇਖਿਆ ਲੜਕੀ ਨੂੰ ਤੁਸੀਂ?
ਨਹੀਂ, ਵੀਡੀਓ ਕਾਲ 'ਤੇ ਹੋਈ ਆ ਗੱਲ, ਉਹ ਵੀ ਖਾਸ ਇੰਨੀ ਨਹੀਂ ਹੈ। ਉੱਦਾਂ ਫੋਟੋ ਫੋਟੋ ਉਹਨੇ ਪਾਈਆਂ, ਫੋਟੋ ਪਤਾ ਨਹੀਂ ਉਹ ਸਹੀ ਹੈ ਕਿ ਨਹੀਂ ਸਹੀ ਹੈ।
ਕਿੰਨੀ ਦੇਰ ਤੋਂ ਤੁਹਾਡੀ ਇੰਸਟਾਗ੍ਰਾਮ ਤੇ ਗੱਲ ਹੁੰਦੀ ਸੀ?
ਮੇਰੀ ਤਿੰਨ ਕੁ ਸਾਲ ਹੋ ਗਈ ਹੈ, ਮਤਲਬ ਕਿ ਪਹਿਲਾਂ ਨਹੀਂ, ਤਿੰਨ ਕੁ ਸਾਲ ਹੀ ਹੋਈ ਆ।
ਰੈਗੂਲਰ ਗੱਲ ਹੁੰਦੀ ਸੀ ਉਹਦੇ ਨਾਲ?
ਰੈਗੂਲਰ ਹੁੰਦੀ ਸੀ ਭਾਈ।
ਤੇ ਫਿਰ ਕੀ ਵਿਆਹ ਕਰਾਉਣ ਦਾ ਸੋਚਿਆ ਤੁਸੀਂ?
ਵਿਆਹ ਕਰਾਉਣ ਦਾ ਸੋਚਿਆ ਸੀ ਭਾਈ।
ਅੱਛਾ।
ਉਹਦੇ ਘਰੇ ਗੱਲ ਹੋਈ ਆ, ਮਾਤਾ ਹੁਣਾਂ ਨਾਲ ਗੱਲ ਹੋਈ ਆ, ਸਾਰਿਆਂ ਨਾਲ, ਸਾਡੇ ਮਾਤਾ ਹੁਣਾਂ ਨਾਲ ਗੱਲ ਹੋਈ, ਪਿਤਾ ਨਾਲ ਗੱਲ ਹੋਈ ਆ ਸਹੀ।
ਬਾਈ ਫੇਸ ਮਿਲੇ ਹੋ ਕਦੇ ਉਹਨਾਂ ਨੂੰ?
ਫੇਸ ਨਹੀਂ ਮਿਲਿਆ ਭਾਜੀ।
ਕਦੇ ਵੀ ਨਹੀਂ ਮਿਲੇ?
ਨਹੀਂ।
ਤੇ ਅੱਜ ਵਿਆਹ ਰੱਖ
ਮੈਨੂੰ ਆਉਣ ਹੀ ਮਹੀਨਾ ਹੋਇਆ ਭਾਜੀ ਆਏ ਨੂੰ, ਮੈਂ ਤਾਂ ਆਉਣ ਹੀ ਆਇਆ, ਛੁੱਟੀ ਆਇਆ ਸੀਗਾ।
ਅੱਛਾ, ਤੁਸੀਂ ਹੁਣ ਹੀ ਆਏ ਹੋ।
ਹਾਂਜੀ।
ਤੇ ਅੱਜ ਫਿਰ ਪੈਲਸ ਜਦੋਂ ਪਹੁੰਚੇ ਕੀ ਬਣਿਆ ਤੁਹਾਡਾ?
ਪੈਲਸ ਪਹੁੰਚੀ ਨਹੀਂ ਭਾਜੀ, ਪੈਲਸ ਪਹੁੰਚੀ ਨਹੀਂ ਹੈ।
ਪੈਲਸ ਹੈ ਹੀ ਨਹੀਂ ਜੀ।
ਮੋਗੇ ਦੇ ਵਿੱਚ।
ਪੈਲਸ ਉਹ ਕਹਿੰਦੇ ਹੈ ਹੀ ਨਹੀਂ ਮੋਗੇ 'ਚ। ਸਭ ਨੂੰ ਪੁੱਛਿਆ, ਕੋਈ ਕਹਿੰਦੇ ਤੇ ਮੋਗੇ 'ਚ ਕੋਈ ਪੈਲਸ ਹੀ ਨਹੀਂ ਹੈਗੀ ਰੋਜ਼ ਗਾਰਡਨ।
ਤੇ ਸੰਪਰਕ ਕੀਤਾ ਉਹਨਾਂ ਨਾਲ?
ਸੰਪਰਕ ਭਾਈ ਕੀਤਾ, ਉਹਨੇ ਸਾਨੂੰ ਖੁਦ ਫੋਨ ਕੀਤਾ ਹੈਗਾ, ਸਭ ਨੇ ਡਰਾਈਵਰਾਂ ਨਾਲ ਗੱਲ ਹੋਈ ਆ, ਸਭ ਨੇ ਦੱਸਿਆ।
ਦੇਖੋ ਬੋਲ ਕੇ ਮੈਨੂੰ ਇਨਸਾਫ ਚਾਹੀਦਾ, ਮੈਨੂੰ ਧੱਕਾ ਹੋਇਆ, ਮੇਰੇ ਨਾਲ ਧੱਕਾ ਹੋਇਆ।
ਸਾਨੂੰ ਇਨਸਾਫ ਚਾਹੀਦਾ ਸਰ ਜੀ, ਧੱਕਾ ਹੋਇਆ ਹੈਗਾ, ਕਿਉਂਕਿ ਸਾਡੇ ਘਰ 'ਚ ਵੀ ਖਰਚਾ ਹੋਇਆ ਹੈਗਾ, ਖਰਚਾ ਹੋਇਆ ਹੈਗਾ, ਸਹੀ ਹੈ।
ਲੜਕੀ ਨੇ ਪੈਸੇ ਪੂਸੇ ਵੀ ਲਿੱਤੇ ਤੁਹਾਡੇ ਤੋਂ?
ਪੈਸੇ ਲਏ ਆ ਭਾਜੀ, ਪੰਜਾਹ ਸੱਠ ਹਜ਼ਾਰ ਰੁਪਈਆ ਲਿਆ ਹੈਗਾ ਭਾਜੀ।
ਕਿੰਨੇ ਪੈਸੇ ਲਿੱਤੇ ਉਹਨੇ? ਉਹ ਕਾਹਦੇ ਲਿੱਤੇ ਸੀਗੇ?
ਹੈਂ?
ਉਹ ਕਾਹਦੇ ਲਿੱਤੇ ਸੀ ਤੁਹਾਡੇ ਤੋਂ?
ਉੱਦਾਂ ਲੈ ਸੀਗੇ, ਕਹਿੰਦੇ ਖਰਚਾ ਨਹੀਂ ਹੈਗਾ ਖਰਚੇ, ਮੈਂ ਤਾਂ ਵੈਸੇ ਪਾਏ ਨਾ ਖਰਚੇ ਵਾਸਤੇ ਉਹਨੇ। ਕਿਤੇ ਹੋਇਆ ਕਿਤੇ ਦਸ ਹਜ਼ਾਰ, ਕਿਤੇ ਇੱਦਾਂ ਮੰਗ ਲਿਆ ਹੈਗਾ।
ਦੁਬਈ ਤੋਂ ਪੈਸੇ ਭੇਜਦੇ ਸੀ?
ਦੁਬਈ ਤੋਂ ਭਾਜੀ।
ਤੇ ਅੱਜ
ਨਾਲ ਇੰਸਟਾਗ੍ਰਾਮ ਤੇ ਗੱਲਬਾਤ ਹੁੰਦੀ ਰਹੀ। ਉਹਨਾਂ ਨੇ ਅੱਜ ਛੇ ਤਰੀਕ ਨੂੰ ਆਪਦੀ ਮੈਰਿਜ ਰੱਖੀ ਸੀ, ਆਨੰਦ ਕਾਰਜ ਸੀਗੇ। ਉਹ ਆਪਣੀ ਬਰਾਤ ਲੈ ਕੇ ਆਪਣੇ ਪਿੰਡੋਂ ਮੋਗੇ ਆਏ ਤੇ ਉਹਨਾਂ ਨੂੰ ਕੋਈ ਉਹਨਾਂ ਨੇ ਆਪਣਾ ਕੋਈ ਥਾਂ ਟਿਕਾਣਾ ਨਹੀਂ ਦੱਸਿਆ। ਹਾਂ, ਅਖੀਰ ਵੱਡੀ ਕਰਕੇ ਉਹ ਸਾਡੇ ਕੋਲ ਥਾਣੇ ਤੇ ਆਪਣੀ ਕੰਪਲੇਂਟ ਦਿੱਤੀ ਹੈ, ਜਿਹਨੇ ਕੰਪਲੇਂਟ ਲਈ ਹੈ। ਅਸੀਂ ਇਹਨਾਂ ਦਾ ਫਾਦਰ ਦੀ ਨੰਬਰ ਦੀ ਡਿਟੇਲ ਕਢਾ ਕੇ ਅਸੀਂ ਟੈਕਨੀਕਲ ਤਰੀਕੇ ਦੇ ਨਾਲ ਅਸੀਂ ਇਹਦੀ ਜਾਂਚ ਕਰਾਂਗੇ। ਔਰ ਮੈਂ ਮੈਸੇਜ ਵੀ ਦੇਣਾ ਚਾਹੁੰਦਾ ਵੀ ਇਹੋ ਜਿਹੇ ਜੋ ਸਮਾਜ ਵਿੱਚ ਫੋਨ ਦੇ ਉੱਤੇ ਤਾਲਮੇਲ ਕਰਦੇ ਆ ਜਾਂ ਵੀ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਉਹਨਾਂ ਨੂੰ।
ਇਹਨਾਂ ਦਾ ਪਹਿਲਾਂ ਕੋਈ ਸੰਪਰਕ ਨਹੀਂ ਹੋਇਆ ਸੀ ਆਪਸ 'ਚ?
ਨਹੀਂ, ਇਹਨਾਂ ਫੋਨ ਤੇ ਸੰਪਰਕ ਹੋਇਆ, ਇਹਨਾਂ ਦਾ ਆਪਸ ਵਿੱਚ ਕੋਈ ਸੰਪਰਕ ਨਹੀਂ ਹੋਇਆ।
ਮੁੰਡਾ ਕਿੱਥੇ ਰਹਿੰਦਾ ਸੀ?
ਮੁੰਡਾ ਦੁਬਈ ਸੀਗਾ ਜੀ।
ਕਿੰਨੀ ਦੇਰ ਪਹਿਲਾਂ ਆਇਆ ਸੀ?
ਦੁਬਈ ਤੋਂ ਪਰਸੋਂ ਹੀ ਆਇਆ ਸੀਗਾ ਜੀ ਉਹ।
ਤੇ ਪੈਲਸ ਦੱਸਿਆ ਸੀ ਕਿਹੜੇ ਪੈਲਸ 'ਚ ਵਿਆਹ ਰੱਖਿਆ ਸੀ?
ਪੈਲਸ ਨਹੀਂ ਦੱਸਿਆ, ਕਹਿੰਦੇ ਤੁਹਾਡੇ ਮੁੰਡੇ ਬੰਦੇ ਆਉਣਗੇ ਮੂਹਰੇ ਅੱਗੇ, ਉਸ ਨੂੰ ਲੈ ਕੇ ਜਾਣਗੇ, ਰਿਸੀਵ ਕਰਨਗੇ।
ਕਿੰਨੇ
ਉਹ ਕਹਿ ਰਹੇ ਕੋਈ ਰੋਜ਼ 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 ਗਾਰਡਨ ਕੇ ਰੋਜ਼ ਪੈਲਸ, ਕੁਛ ਇੱਦਾਂ ਨਾਂ ਲੈ ਰਹੇ।
ਰੋ- ਇਹਨਾਂ ਨੇ ਅਹ, ਰੋਜ਼ ਗਾਰਡਨ ਕਿਹਾ ਕਿਹਾ ਸੀਗਾ, ਪਰ ਇੱਥੇ ਰੋਜ਼ ਗਾਰਡਨ ਕੋਈ ਮੋਗੇ 'ਚ ਹੈ ਹੀ ਨਹੀਂ ਹੈ ਨਾ।
ਤੇ ਸੰਪਰਕ ਹੋਇਆ ਲੜਕੀ ਵਾਲਿਆਂ ਨਾਲ ਹੁਣ ਕੋਈ?
ਲੜਕੀ ਨੇ ਫੋਨ ਬੰਦ ਆ ਉਹਨਾਂ ਦੇ।
ਕਿੰਨੇ ਵਜੇ ਆਏ ਸੀ ਮੋਗੇ ਜੋ ਦੱਸਿਆ ਉਹਨਾਂ ਨੇ ਕੁਛ?
ਮੋਗੇ ਬਾਰਾਂ ਵਜੇ ਆਏ ਸੀਗੇ ਇੱਥੇ। ਬਾਰਾਂ ਵਜੇ ਤੋਂ ਲੈ ਕੇ ਉਹਦੀ ਵੀਡੀ ਪਹਿਲਾਂ ਲੁਹਾਰਾ ਚੌਂਕ 'ਚ ਵੇਟ ਕਰਦੇ ਰਹੇ, ਫਿਰ ਉਹਨੂੰ ਲ- ਆਪਣੀ ਲੋਕੇਸ਼ਨ ਪਾਉਂਦੇ ਰਹੇ। ਉਹ ਕੋਈ ਲੁਧਿਆਣੇ ਦੀ ਆਉਂਦੀ ਸੀ, ਕੋਈ ਕਿਤੋਂ ਦੀ ਆਉਂਦੀ ਸੀ। ਅਖੀਰੀ ਇਹ ਵੇਟ ਕਰਕੇ ਫਿਰ ਸਾਡੇ ਕੋਲ ਥਾਣੇ ਆਏ, ਇਹਨਾਂ ਦੇ ਜਿਹੜੀ ਆਪਣੀ ਕੰਪਲੇਂਟ ਲੈ ਲਈ ਅਸੀਂ।
ਤੇ ਕਿੰਨੇ ਬੰਦਿਆਂ ਦੀ ਬਰਾਤ ਲੈ ਕੇ ਆਏ ਸੀ?
ਬੰਦੇ ਸੀ ਜੀ ਘੱਟੋ ਘੱਟ ਸੌ ਡੇਢ ਸੌ ਬੰਦਾ ਬਰਾਤ ਦਾ ਸੀਗਾ ਜੀ, ਜਿਹਦੇ ਵਿੱਚ ਔਰਤਾਂ ਵੀ ਸੀਗੀਆਂ, ਬੱਚੇ ਵੀ ਸੀਗੇ ਜੀ।
ਖਾਲੀ ਮੁੜ ਗਈ? ਖਾਲੀ ਮੁੜ ਗਈ ਹੁਣ?
ਹੁਣ ਖਾਲੀ ਬਣ ਗਏ ਜੀ ਵਾਪਸ।